ਬਹੁਤ ਸਵਾਦ ਬਣੀ।
ਦੇਸੀ ਘਿਓ ਦਾ ਬਣਾਇਆ ਪ੍ਰਸ਼ਾਦ।
ਅਨਪੜ੍ਹ ਟੋਲੇ ਨੂੰ ਇੰਨੀ ਵੀ ਅਕਲ ਨਹੀਂ ਕਿ ਉਹਦੀ ਨਲੀ ਨਿਕਲ ਗਈ ਤੇ ਤੂੰ ਪਤੰਦਰਾ ਵੀਡੀਓ ਬਣਾਈ ਜਾਂਦਾ। ਚੱਲ ਵੀਡੀਓ ਬਣਾ ਲਈ ਤਾਂ ਤੂੰ ਕੱਟ ਕੋਟੀ ਲਾ ਲਾ, ਤੇ ਉਹ ਵੀ ਬੇਸ਼ਰਮਾਂ ਵਾਂਗੂ ਹੱਸੀ ਜਾਂਦੀ ਆ, ਦੰਦ ਕੱਢੀ ਜਾਂਦੀ ਹੈਗੀ ਆ ਕਿ ਸਵਾਦ ਬਣਿਆ। ਸਵਾਦ ਤਾਂ ਬਣਨੀ ਆ, ਪੂਰੇ ਇੰਡੀਆ ਦਾ ਚਾਟ ਮਸਾਲਾ ਤਾਂ ਉਹਦੇ ਵਿੱਚ ਪਾ ਲਿਆ।
ਮਸਤ ਜੋਕ ਮਾਰਾ ਰੇ, ਯਾ ਹੱਸ ਰੇ ਹਲਕਟ ਹੱਸ।
ਮੁੱਖ ਮੰਤਰੀ ਬਣ ਕੇ 50 ਕਰੋੜ ਰੁਪਏ ਖਾਸ ਦਊਂਗਾ ਤੁਹਾਡੇ ਹਲਕੇ।
ਉਹ ਨਾ ਨਾ ਬਾਦਲ ਸਾਹਿਬ, ਸਾਨੂੰ 50 ਕਰੋੜ ਦੇਣ ਦੀ ਥਾਂ ਇਸ ਬੰਦੇ ਨੂੰ ਕੋਈ ਨੌਕਰੀ ਨੂਕਰੀ ਦਵਾ ਦਿਓ, ਨਹੀਂ ਤਾਂ ਇਹ ਪੂਰੀ ਧਰਤੀ ਨੂੰ ਮੂਧੀ ਮਾਰ ਦੂ। ਕਦੋਂ ਤੱਕ ਵਿਚਾਰਾ ਆਪਦੀ ਜਨਾਨੀ ਦੇ ਸਿਰ ਤੋਂ ਖਾਂਦਾ ਰਹੂਗਾ?
ਹਾਂਜੀ, ਅਸੀਂ ਘੁੰਮਣ ਵਾਸਤੇ ਜਾਣਾ, ਸਾਰੇ ਕਮੈਂਟ ਕਰਕੇ ਦੱਸੋ ਅਸੀਂ ਕਿੱਥੇ ਘੁੰਮਣ ਜਾਈਏ। ਤੇਰਾ ਕਿੱਥੋਂ ਦਾ ਮਨ ਆ? ਤੂੰ ਕੀ ਸੋਚਦੀ ਹੈ?
ਮੇਰਾ ਵੀਰ, ਮੇਰੀ ਗੱਲ ਮੰਨ ਤੇ ਸਿੱਧਾ ਇੱਥੋਂ ਨਾ ਢੱਠੇ ਖੂਹ 'ਚ ਚਲਾ ਜਾ, ਤੇ ਜਾਂ ਫਿਰ ਚਲਾ ਜਾ ਤੂੰ ਅਫਰੀਕਾ ਦੇ ਜੰਗਲਾਂ ਜੁੰਗਲਾਂ ਦੇ ਵਿੱਚ, ਤੇ ਜਾਂ ਕਿਤੇ ਚੱਲ ਜਾ ਤੂੰ ਬਿਹਾਰ, ਜਿੱਥੇ ਤੇਰੇ ਫੋਨ ਦੀ ਨਾ ਮਾਸਾ ਵੀ ਰੇਂਜ ਨਾ ਆਵੇ। ਨਹੀਂ ਤਾਂ ਮੈਂ ਕਹਿਣਾ ਤੂੰ ਨਾ ਗੁਫਾ ਚਲਾ ਜਾ ਆਪਦੇ ਬਾਬੇ ਦੀ ਗੁਫਾ 'ਚ। ਸਾਨੂੰ, ਸਾਡੇ ਵਰਗੇ ਬੰਦਿਆਂ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਵਰਗਿਆਂ ਦੇ ਲੱਛਣਾਂ ਤੋਂ ਥੋੜੇ ਟਾਈਮ ਨਾ ਨਿਜਾਤ ਮਿਲੂਗੀ, ਸਾਹ ਮਿਲੂਗਾ।